ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਇਸ ਵੇਲੇ ਦੀ ਖਬਰ ਜਿਹੜੀ ਹੈ ਬਲੁਆਣਾ ਤੋਂ ਸਾਹਮਣੇ ਆ ਰਹੀ ਹੈ। ਬਲੁਆਣਾ ਦੇ ਵਿੱਚ ਇੱਕ ਨੌਜਵਾਨ ਨੇ ਆਪਣੇ ਆਪ ਨੂੰ ਜਿਹੜੀ ਹੈ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸਿਆ ਜਾ ਰਿਹਾ ਕਿ ਇਸ ਨੌਜਵਾਨ ਦਾ ਘਰੇਲੂ ਕਲੇਸ਼ ਸੀਗਾ। ਹਰ ਰੋਜ਼ ਜਿਹੜਾ ਘਰੇਲੂ ਕਲੇਸ਼ ਹੁੰਦਾ ਸੀਗਾ, ਇਸ ਤੋਂ ਦੁਖੀ ਸੀਗਾ ਇਹ ਨੌਜਵਾਨ। ਤਾਂ ਟੈਨਸ਼ਨ ਦੇ ਵਿੱਚ ਇਸ ਨੌਜਵਾਨ ਨੇ ਖੌਫਨਾਕ ਕਦਮ ਚੁੱਕਿਆ, ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਖੁਦ ਨੂੰ ਗੋਲੀ ਮਾਰੀ ਹੈ ਤਾਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਪੁਲਿਸ ਦੇ ਵੱਲੋਂ ਜਿਹੜੀ ਆ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਤੇ ਲੈ ਕੇ ਜਿਹੜੀ ਆ ਨਜ਼ਦੀਕੀ ਸਿਵਲ ਹਸਪੀਟਲ ਦੇ ਵਿੱਚ ਪੋਸਟਮਾਰਟਮ ਦੇ ਲਈ ਰਖਵਾ ਦਿੱਤੀ ਗਈ ਹੈ। ਤਾਂ ਪੁਲਿਸ ਨੇ ਅਗਲੀ ਕਾਰਵਾਈ ਕਰਕੇ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਆਧਾਰ ਤੇ ਜਿਹੜੀ ਹੈ ਰਿਪੋਰਟ ਲਿਖ ਕੇ ਅਗਲੀ ਕਾਰਵਾਈ ਸ਼ੁਰੂ ਜਿਹੜੀ ਹੈ ਕੀਤੀ ਜਾਵੇਗੀ। ਤਾਂ ਇਹ ਮਾਮਲਾ ਜਿਹੜਾ ਹੈ ਬੱਲੂਆਣਾ ਦੇ ਵਜ਼ੀਦਪੁਰ ਭੋਮਾ ਤੋਂ ਸਾਹਮਣੇ ਆਇਆ ਹੈ। ਵਜ਼ੀਦਪੁਰ ਭੋਮਾ ਪਿੰਡ ਦੇ ਵਿੱਚ ਜਿਹੜਾ ਇੱਕ ਨੌਜਵਾਨ ਨੇ ਖੌਫਨਾਕ ਕਦਮ ਚੁੱਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। 10 ਸਾਲ ਪਹਿਲਾਂ ਇੱਕ ਘਰੇਲੂ ਝਗੜਾ ਹੋਇਆ ਸੀਗਾ, ਤਾਂ ਉਹ ਝਗੜਾ ਜਿਹੜਾ ਲਗਾਤਾਰ ਚੱਲਦਾ ਰਹੇਗਾ। ਤਾਂ ਇਸੇ ਟੈਨਸ਼ਨ ਦੇ ਵਿੱਚ ਇਸ ਨੌਜਵਾਨ ਨੂੰ ਕੋਈ ਹੱਲ ਨਹੀਂ ਲੱਭਿਆ। ਇਸਨੇ ਇਹ ਕੋਸ਼ਿਸ਼ ਨਹੀਂ ਕੀਤੀ ਕਿ ਬੈਠ ਕੇ ਗੱਲ ਕੀਤੀ ਜਾਵੇ ਤਾਂ ਹੱਲ ਹੋ ਸਕਦਾ, ਪਰ ਇਸ ਤੋਂ ਇਲਾਵਾ ਕੋਈ ਵੀ ਹੱਲ ਨਾ ਨਿਕਲਣ ਕਰਕੇ ਇਸ ਨੌਜਵਾਨ ਨੇ ਖੌਫਨਾਕ ਕਦਮ ਚੁੱਕੇ, ਆਪਣੇ ਆਪ ਨੂੰ ਜਿਹੜੀ ਆ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਖੁਦ ਨੂੰ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਸੁਣ ਲੈਂਦੇ ਇੱਕ ਵਾਰੀ ਉਹਨਾਂ ਦੀ ਜ਼ੁਬਾਨੀ।
Dainik Savera TV ਦੇਖ ਰਹੇ ਹੋ ਤੁਸੀਂ। ਬੱਲੂਆਣਾ ਹਲਕਾ ਦੇ ਪਿੰਡ ਵਜੀਦਪੁਰ ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਵੱਲੋਂ ਖੁਦ ਨੂੰ ਲਾਇਸੈਂਸੀ ਰਿਵਾਲਵਰ ਨਾਲ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਮੌਕੇ ਤੇ ਬਾਵਲ ਥਾਣਾ ਦੇ ਇੰਚਾਰਜ ਮੁਖੀ ਜਿਹੜੇ ਕਿ ਮੌਕੇ ਤੇ ਪਹੁੰਚੇ ਤਾਂ ਲਾਸ਼ ਨੂੰ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ। ਹੁਣ ਮੁੱਢਲੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਪਾਂ ਗੱਲਬਾਤ ਕਰਦੇ ਹਾਂ ਮੌਕੇ ਤੇ ਥਾਣਾ ਮੁਖੀ ਨਾਲ ਤੇ ਕਾਰਨ ਕੀ ਸੀਗਾ, ਕਿੱਥੇ ਉਹਨੇ ਗੋਲੀ ਮਾਰੀ ਤੇ ਕੀ ਕਾਰਨ ਮੇਨ ਕੀ ਰਿਹਾ।
ਸਾਨੂੰ ਹੁਣੇ ਇਨਫੋਰਮੇਸ਼ਨ ਆਈ ਹੈ ਕਿ ਇੱਕ ਸੰਦੀਪ ਸਿੰਘ ਪੁੱਤਰ ਪਰਮਜੀਤ ਸਿੰਘ ਵਾਸੀ ਵਿਜੀਪੁਰ ਭੋਮਾ ਜਿਹੜਾ, ਉਹਨੇ ਸੁਸਾਈਡ ਕਰ ਲਈ ਹੈ ਤੇ ਅਸੀਂ ਉਹਦੇ ਸੰਬੰਧ ਵੈਰੀਫਾਈ ਕੀਤਾ, ਸਾਨੂੰ ਪਤਾ ਲੱਗਿਆ ਕਿ ਉਹਦਾ ਕੋਈ 10 ਸਾਲ ਪਹਿਲਾਂ ਜਿਹੜਾ ਆਪਣੀ ਘਰ ਦੀ ਨਾਲ ਡਿਸਪਿਊਟ ਹੋ ਗਿਆ ਸੀ, ਜਿਹਦੇ ਕਰਕੇ ਉਹ ਟੈਨਸ਼ਨ 'ਚ ਰਹਿੰਦਾ ਸੀ ਤੇ ਟੈਨਸ਼ਨ 'ਚ ਰਹਿਣ ਕਰਕੇ ਉਹਨੇ ਆਪਦੀ ਲਾਇਸੈਂਸੀ ਰਿਵਾਲਵਰ 38 ਬੋਰ ਨਾਲ ਜਿਹੜੀ ਸੁਸਾਈਡ ਕਰ ਲਈ।
ਜੀ,
ਕਿੱਥੇ ਅਸੀਂ ਉਹਦੀ ਲਾਸ਼ ਨੂੰ ਜਿਹੜਾ ਸਿਵਲ ਹਸਪੀਟਲ ਮੋਰਚਰੀ ਰਖਾਤਾ ਤੇ ਉਹ ਜੋ ਉਹਦਾ ਪਰਿਵਾਰ ਬਿਆਨ ਦੇਊਗਾ, ਉਹਦੇ ਮੁਤਾਬਕ ਕਾਰਵਾਈ ਅਮਲ ਚ ਲਿਆ ਰਿਹਾ।
ਜੀ। ਸਰ, ਇਹਨੇ ਕਿੱਥੇ ਗੋਲੀ ਮਾਰੀ ਹੈ? ਘਰ ਸੀਗਾ, ਕਿੱਥੇ ਸੀਗਾ?
ਇਹ ਆਪਣੇ ਘਰ ਕੋਠੀ ਦੇ ਵਿੱਚ ਗੋਲੀ ਮਾਰੀ ਇਹਨੇ।
ਜੀ।
ਆਪਣੇ।
ਕੰਮਕਾਰ ਕੀ ਕਰਦਾ ਸੀਗਾ ਚੱਲ?
ਖੇਤੀਬਾੜੀ ਕਰਦਾ ਸੀ।
ਜੀ, ਕਿੰਨੀ ਗੋਲੀਆਂ ਮਾਰੀਆਂ ਸਰ?
ਇੱਕੋ ਗੋਲੀ ਮਾਰੀ ਹੈ ਸਿਰ ਦੇ ਵਿੱਚ, ਜਿਹਦੇ ਨਾਲ ਉਹਦੀ ਡੈਥ ਹੋ ਗਈ।
Dainik Savera TV ਲਈ ਬੱਲੂਆਣਾ ਤੋਂ ਸੋਨੂ ਸ਼ਾਹ ਦੀ ਰਿਪੋਰਟ।